ਕਿਸਾਨੀ ਅੰਦੋਲਨ ਦੇ ਨਾਲ ਤੁਸੀਂ ਜੁੜੇ ਰਹੇ ਹੋ, ਬੜੀ ਮਿਹਨਤ ਕੀਤੀ, ਹੰਬਲਾ ਮਾਰਿਆ। ਕੱਲ ਜੋ ਘਟਨਾਕ੍ਰਮ ਕਿਸਾਨੀ ਅੰਦੋਲਨ ਦੇ ਵਿੱਚ ਹੋਇਆ ਚੱਕਿਆ, ਉਹਨੂੰ ਕੀ ਕਿਵੇਂ ਦੇਖ ਰਹੇ ਹੋ ਤੁਸੀਂ?
ਦੁਨੀਆ 'ਚ ਜਿਹੜਾ ਪ੍ਰੋਟੈਸਟ ਕਰਨ ਦਾ ਸਾਰੇ ਕਿਤੇ ਹੱਕ ਹੈ, ਤੁਹਾਨੂੰ ਕਰਨਾ ਚਾਹੀਦਾ ਔਰ ਪੀਸਫੁਲ ਪ੍ਰੋਟੈਸਟ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਔਰ ਮੈਨੂੰ ਲੱਗਦਾ ਇਹ ਹੱਕ ਨਾ ਹੀ ਖੋਹਣਾ ਚਾਹੀਦਾ।
ਹੂੰ
ਔਰ ਅਸੀਂ ਤਾਂ ਨਿੱਜੀ ਤੌਰ 'ਤੇ, ਮੈਂ ਤਾਂ ਹਰ ਸਟੇਜ 'ਤੇ, ਹਰ ਸ਼ੋਅ 'ਤੇ ਹਮੇਸ਼ਾ ਇਹ ਦੁਆ ਕਰਦਾ ਕਿ ਕਿਸਾਨ ਤੇ ਮਜ਼ਦੂਰ ਕਦੇ ਭੁੱਖਾ ਨਾ ਸੌਂਵੇ, ਉਹਦੀਆਂ ਮਨੋਕਾਮਨਾ ਪੂਰੀਆਂ ਹੋਣ।
ਹੂੰ ਹੂੰ ਹੂੰ
ਅਤੇ ਇਹ ਗੱਲਾਂ ਹੁੰਦੀਆਂ ਵੀ ਬਾਜ਼ਾਰ ਤੋਂ ਸਮਾਨ ਲਿਆਵਾਂਗੇ, ਸਸਤਾ ਮਿਲ ਜੂਗਾ। ਅੰਨ ਤੁਹਾਨੂੰ ਚੇਤੇ ਆ ਕਿ ਵੈਸੇ ਤਾਂ ਨਾ ਮਿਲਵਰਤਨ ਜਿਹੜੀ ਲਹਿਰ ਆ ਉਹ ਕਿਸੇ ਹੋਰ ਦੇ ਨਾਂ ਚੜ੍ਹ ਗਈ, ਬਟ ਸਟਾਰਟ ਬਾਬਾ ਰਾਮ ਸਿੰਘ ਹੋਰਾਂ ਨੇ ਕਰੀ ਸੀ।
ਹੂੰ ਠੀਕ ਹੈ ਜੀ।
ਹੀ ਸਟਾਰਟਡ ਦਿਸ ਅਤੇ ਚੀਕਾਂ ਨਿਕਲ ਗਈਆਂ ਸੀ ਪ੍ਰਸ਼ਾਸਨ ਦੀਆਂ ਉਸ ਵਕਤ ਅੰਗਰੇਜ਼ਾਂ ਦੀਆਂ।
ਹੂੰ
ਤੋ ਜੇ ਕਿਸਾਨੀ ਡੁੱਬਦੀ ਹੈ ਨਾ, ਇਹ ਕਿਉਂਕਿ ਬੈਕਬੋਨ ਹੈ, ਇਹਦੇ 'ਤੇ ਵਿਚਾਰਨਾ ਚਾਹੀਦਾ।
ਹੂੰ ਹੂੰ
ਜਿੰਨੇ ਵੀ ਚੁਣਿੰਦਾ ਸੈਂਟਰ ਸਰਕਾਰ ਕੋਲ ਸ਼ਾਇਦ ਇਹ ਜਿਹੜਾ ਬਿੱਲ ਆਉਂਦਾ, ਉਹਨਾਂ ਨੂੰ ਵਿਚਾਰਨਾ ਚਾਹੀਦਾ।
ਹੂੰ
ਔਰ ਕਿਸਾਨ ਅਤੇ ਮਜ਼ਦੂਰ ਬਿਨਾਂ ਮੁਲਕ ਚੱਲ ਹੀ ਨਹੀਂ ਸਕਦਾ।
ਪਰ ਪੰਜਾਬ ਪੁਲਿਸ
ਅੱਜ ਕੈਨੇਡਾ, ਅਮਰੀਕਾ ਵਿਸ਼ਾਲ ਦੇਸ਼ ਹੈ।
ਹੂੰ
ਜੇ ਸਾਡੇ ਵਾਲੇ ਉੱਥੇ ਜਿਹੜੇ ਮਾਈਗ੍ਰੇਸ਼ਨ ਕਰਕੇ ਅਸੀਂ ਗਏ ਹਾਂ ਪੰਜਾਬ ਤੋਂ ਜਾਂ ਬਾਕੀ ਮੁਲਕਾਂ ਤੋਂ, ਜੇ ਉਹ ਸਾਰੇ ਵਾਪਸ ਆ ਜਾਣ ਨਾ, ਡਾਲਰ ਨੂੰ ਮਲ ਮਲ ਜੁੱਤੀ ਬਟਨ ਨਾ ਪੁੱਛੇ ਕੋਈ।
ਹੂੰ ਹੂੰ
ਤੁਸੀਂ ਦੇਖੋ ਕਿੰਨਾ ਕੰਮ ਕਰਦੇ ਜਿਹੜੇ ਵਿਦੇਸ਼ਾਂ 'ਚ ਲੋਕ, ਉੱਥੋਂ ਦੇ ਜਿਹੜੇ ਉਸ ਓਰੀਜਨ ਦੇ ਰਹਿਣ ਵਾਲੇ ਆ, ਤੋ ਹੌਲੀ ਹੌਲੀ ਮੁੜਨਗੇ।
ਪਰ ਇਹ ਨਹੀਂ ਲੱਗਦਾ ਮਾਨ ਸਾਹਿਬ ਵੀ ਜੋ ਕੱਲ੍ਹ ਘਟਨਾਕ੍ਰਮ ਪੁਲਿਸ ਨੇ ਜੋ ਧੱਕੇ ਨਾਲ ਕੀਤਾ, ਬਜ਼ੁਰਗਾਂ ਨੂੰ ਉਠਾਇਆ, ਉਹਦੇ ਨਾਲ ਹੋਰ ਨੌਜਵਾਨਾਂ ਦਾ ਰੋਹ ਟੁੱਟੂਗਾ, ਉਹਦੇ ਨਾਲ ਹੋਰ ਨੌਜਵਾਨ ਕਹਿਣਗੇ ਵੀ ਇੱਥੇ ਹੈ ਕੀ?
ਦੇਖੋ ਜਿਹੜਾ ਕੋਈ ਵੀ ਜਿਹੜਾ ਜਿਹੜਾ ਨਹੀਂ, ਇਹ ਸਵਾਲ ਤਾਂ ਤੁਹਾਡਾ ਹਟਵਾਂ, ਚਲੋ ਮੈਂ ਤੁਹਾਨੂੰ ਜਵਾਬ ਦੇ ਦਿੰਦਾ।
ਹੂੰ
ਕਿਸੇ ਵੀ ਧਰਨੇ ਦੀ ਰੂਪ ਰੇਖਾ ਤੁਸੀਂ ਤੇ ਮੈਂ ਨਹੀਂ ਤੈਅ ਕਰੋਗੇ। ਜਿਹੜੀ ਕੋਈ ਵੀ ਯੂਨ ਦੇਖੋ ਜਿੱਦਾਂ ਹੁਣ ਮੈਂ ਗਾ ਸਕਦਾ, ਮੈਂ ਮੈਂ ਕਿਸਾਨਾਂ ਦੇ ਹੱਕ 'ਚ ਗਾ ਸਕਦਾ, ਮੇਰਾ ਕੰਮ ਬੇਸਿਕਲੀ ਇਹ ਗਾਉਣਾ ਅਤੇ ਲਿਖਣਾ।
ਹੂੰ
ਇੱਦਾਂ ਜਦੋਂ ਕੋਈ ਵੀ ਪ੍ਰੋਟੈਸਟ ਹੁੰਦਾ, ਉਹਦੀ ਰੂਪ ਰੇਖਾ ਜਿਹੜੀ ਯੂਨੀਅਨ 'ਤੇ ਕਾਡਰ ਹੁੰਦਾ ਉਹੀ।
ਹੂੰ
ਤੁਸੀਂ ਸਿੰਪਥੀ ਕਰ ਸਕਦੇ ਹੋ ਜਾਂ ਜਾ ਸਕਦੇ ਹੋ, ਪਰ ਜਿਹੜਾ ਪੱਕਾ ਮੋਰਚਾ ਹੈ, ਧਰਨਾ, ਇਹਨੂੰ ਕਿਸਾਨ ਯੂਨੀਅਨ ਹੀ ਤੈਅ ਕਰਦੀ ਹੁੰਦੀ ਹੈ।
ਹੂੰ ਹੂੰ
ਇਹ ਉਹਨਾਂ ਦੀ ਰਣਨੀਤੀ ਹੋਊਗੀ, ਉਹ ਦੱਸਣਗੇ ਅੱਗੇ ਕਿਸ ਤਰ੍ਹਾਂ ਤੈਅ ਕਰਨਾ।
ਹੂੰ ਹੂੰ ਏਕਤਾ 'ਚ ਕਮੀ ਲੱਗੀ ਇਸ ਵਾਰ ਬਹੁਤ ਜ਼ਿਆਦਾ।
ਪੰਜਾਬ ਦੀ ਬਦਕਿਸਮਤੀ ਹੈ, ਕਈ ਪਾਸੇ ਨੂੰ ਤੁਰਿਆ ਹੋਇਆ।
ਹੂੰ
ਮੈਂ ਤਾਂ ਬਹੁਤ ਸਾਲ ਪਹਿਲਾਂ ਗਾਇਆ ਸੀ, ਏਕੇ ਬਿਨ ਇਨਕਲਾਬ ਲਿਆ ਨਹੀਂ ਹੋਣਾ, ਤੂੰ ਫਸਲਾਂ ਨੂੰ ਰੋਨੀ ਇੱਥੇ ਘਾਹ ਵੀ ਨਹੀਂ ਹੋਣਾ।
ਹੂੰ
ਸੋ ਇਹ ਹੌਲੀ ਹੌਲੀ ਪਰਿਸਥਿਤੀਆਂ ਬਣਦੀਆਂ। ਕਾਰਪੋਰੇਟ ਬਹੁਤ ਸਟਰੋਂਗ ਆ। ਇਕੱਲੇ ਤੁਸੀਂ ਪੰਜਾਬ ਅਤੇ ਭਾਰਤ ਨੂੰ ਨਾ ਦੇਖੋ, ਪੂਰੀ ਦੁਨੀਆ ਇਸ ਤਰ੍ਹਾਂ ਜਕੜ ਲਈ ਕਾਰਪੋਰੇਟਾਂ ਨੇ ਕਿ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਰਗੇ ਮੁਲਕਾਂ ਦਾ ਜਿਹੜਾ ਧਰਤੀ ਦਾ ਪਾਣੀ ਖਰੀਦਿਆ ਹੋਇਆ ਅਗਲਿਆਂ ਨੇ, ਤੁਸੀਂ ਤੁਪਕਾ ਵੀ ਨਹੀਂ ਕੱਢ ਸਕਦੇ ਉੱਥੋਂ।
ਹੂੰ ਹੂੰ ਹੂੰ
ਆਹ ਹੁਣ ਤੁਸੀਂ ਦੇਖੀ ਜਾਓ, ਇਹ ਇਹ ਜਿਹੜਾ ਅਸਲ 'ਚ ਜਿਹੜੀ ਇਹ ਹੋਰ ਗੁਫ਼ਤਗੂ ਹੈ, ਕਿਤੇ ਫੇਰ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਬਹੁਤ ਚੀਜ਼ਾਂ ਉਸ ਤਰ੍ਹਾਂ ਨਹੀਂ।
ਹੂੰ ਹੂੰ
ਜਿੱਥੇ ਜਾ ਕੇ ਸਰਕਾਰਾਂ ਦੀ ਵੀ ਰੀਚ ਖਤਮ ਹੋ ਜਾਂਦੀ, ਉੱਥੇ ਉਹ ਦੁਨੀਆ ਬੈਠੀ ਹੈ ਜਿਹੜੀ ਇਹ ਪੂਰੀ ਦੁਨੀਆ ਨੂੰ ਚਲਾਉਂਦੀ ਹੈ।
ਹੂੰ
ਅਤੇ ਇਸ ਤਰ੍ਹਾਂ ਦੇ ਸੰਵਿਧਾਨ ਆਪਣੀਆਂ ਇਸ ਤਰ੍ਹਾਂ ਦੀਆਂ ਧਾਰਾਵਾਂ ਬਣੀਆਂ ਹੋਈਆਂ ਕਿ ਜਿਹੜੇ ਵੱਡੇ ਲੋਕ ਉਹ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਵਪਾਰ ਕਰ ਸਕਦੇ।
ਹੂੰ
ਤੋ ਹੌਲੀ ਹੌਲੀ ਤੁਹਾਨੂੰ ਇੱਕ ਮੈਂ ਮਿਸਾਲ ਦੇ ਦਿੰਦਾ ਕਿ ਪਾਣੀ ਡੈਮਾਂ 'ਚ ਬੰਨ ਹੋ ਜਾਣਾ, ਹੌਲੀ ਹੌਲੀ ਖਾਲੇ ਲੱਗ ਜਾਣੇ ਆ, ਧਰਤੀ ਦੇ ਬੋਰ ਹੌਲੀ ਹੌਲੀ ਬੰਦ ਹੋ ਜਾਣੇ ਆ। ਅਤੇ ਅੱਜ ਦਾ ਹੁਣ ਮੋਹਾਲੀ ਹੈ ਸਿਟੀ ਜਾਂ ਚੰਡੀਗੜ੍ਹ ਹੈ।
ਹੂੰ
ਹੁਣ ਲੋਕ ਭੱਜਦੇ ਆ ਫਲੈਟਾਂ 'ਚ ਰਹਿਣ ਨੂੰ ਵੀ ਇੱਕ ਫਲੈਟ ਚਾਹੀਦਾ, ਥੱਲੇ ਕਾਫੀ ਹਾਊਸ ਚਾਹੀਦਾ ਅਤੇ ਇੱਦਾਂ ਸੋਹਣੇ ਚਿਹਰੇ ਦੇਖ ਕੇ ਸ਼ਾਮ ਨੂੰ ਕੌਫੀ ਪੀ ਘਰ ਨੂੰ ਚੱਲ ਜਾਣਾ।
ਹੂੰ ਹੂੰ
ਅਚਾਨਕ ਅੱਜ ਚੰਡੀਗੜ੍ਹ ਮੋਹਾਲੀ ਦਾ ਜਿਹੜਾ ਗ੍ਰਿਡ ਆਫ ਹੋ ਜੇ ਅਤੇ ਸੱਤ ਦਿਨ ਤੁਹਾਨੂੰ ਪਾਣੀ ਅਤੇ ਬਿਜਲੀ ਨਾ ਮਿਲੀ, ਕੀ ਕਰੋਗੇ?
ਹੂੰ
ਕਿਉਂਕਿ ਤੁਹਾਡੀ ਲੋੜ ਬਣ ਗਈ ਨਾ, ਗਰਮੀ ਤੁਸੀਂ ਕੱਟ ਨਹੀਂ ਸਕਦੇ।
ਹਾਂ।
ਸੋ ਭਵਿੱਖ 'ਚ ਤੁਸੀਂ ਦੇਖਿਓ ਲੋਕਾਂ ਨੇ ਹੌਲੀ ਹੌਲੀ ਪਿੰਡਾਂ ਨੂੰ ਭੱਜਣਾ।
ਹੂੰ।
ਹਾਂ, ਇਹ ਦੁਨੀਆ ਹੋਰ ਤਰ੍ਹਾਂ ਦੀ ਹੈ, ਜਿੱਦਾਂ ਅਸੀਂ ਸੋਚਦੇ ਹਾਂ ਕਈ ਵਾਰੀ ਉਹ ਤੋਂ ਬਹੁਤ ਅੱਗੇ ਹੈ, ਉਹ ਹੋਰ ਪੰਜਾਹ ਸਾਲ ਅੱਗੇ ਸੋਚੀ ਬੈਠੇ ਹੈ।